ਮਲੇਰਕੋਟਲਾ ਵਿਖੇ ਰੱਖੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਵਰਕਰ ਮਿਲਣੀ ਉਸ ਸਮੇਂ ਫੋਟੋ ਸੈਸ਼ਨ ਵਿੱਚ ਤਬਦੀਲ ਹੋ ਗਈ, ਜਦੋਂ ਸਮਾਗਮ ਦੇ ਅੰਤ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪ੍ਰੈਸ ਪ੍ਰਤੀਨਿਧੀਆਂ ਨੂੰ ਦੂਰ ਖੜ੍ਹਾ ਕੇ ਆਪਣੇ ਵਰਕਰਾਂ ਨਾਲ ਤਸਵੀਰਾਂ ਖਿਚਵਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਸਮਾਗਮ ਵਿੱਚ ਆਪਣੇ ਭਾਸ਼ਣ ਦੌਰਾਨ ਜਿੱਥੇ ਸੁਖਬੀਰ ਬਾਦਲ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਦਾ ਸਭ ਤੋਂ ਨਿਕੰਮਾ ਮੁੱਖ ਮੰਤਰੀ ਦੱਸਿਆ, ਉੱਥੇ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸੰਗਰੂਰ ਤੋਂ ਐਮਪੀ ਭਗਵੰਤ ਮਾਨ ਦੇ ਕੰਮਾਂ ਤੇ ਵੀ ਸਵਾਲ ਚੁੱਕੇ। ਉਹਨਾਂ ਆਖਿਆ ਕਿ ਜਦੋਂ ਮੁਲਾਜ਼ਮ ਉਹਨਾਂ ਕੋਲ ਮਦਦ ਲਈ ਆਉਂਦੇ ਨੇ ਤਾਂ ਉਹ ਮੁਲਾਜ਼ਮਾਂ ਨੂੰ ਕਹਿੰਦੇ ਨੇ ਕਿ ਉਹ ਆਪਣੀਆਂ ਮੰਗਾਂ ਮਨਵਾਉਣ ਲਈ ਟੈਂਕੀਆਂ ਤੇ ਚੜ੍ਹ ਜਾਣ।
ਆ ਪ੍ਰੈਸ ਵਾਲਿਆਂ ਨੂੰ ਬੇਨਤੀ ਹੈ ਜੀ ਕਿ ਤੁਸੀਂ ਫੋਟੋ ਖਿੱਚ ਕੇ ਇੱਕ ਵਾਰ ਫੋਟੋ ਖਿੱਚ ਕੇ ਸਾਈਡ ਤੇ ਆ ਜਾਓ ਇੱਧਰਲੇ ਪਾਸੇ। ਸਾਈਡ ਤੇ ਆ ਜਿਹੜੇ ਮੁਲਾਜ਼ਮ ਹੈ, ਜੇ ਧਰਨਾ ਦਿੰਦੇ ਆ, ਟੀਚਰ ਆਏ ਧਰਨਾ ਦੇਣ ਲੱਗੇ, ਉਹਨਾਂ ਦੀ ਤਨਖਾਹ 40000 ਕਹਿੰਦੇ 15000 ਲੈਣੀ ਹੈ, ਲੈ ਲਓ, ਨਹੀਂ ਤਾਂ ਭੱਜ ਜਾਓ। ਮੇਰੇ ਕੋਲੇ ਮੁਲਾਜ਼ਮ ਕਈ ਆਏ, ਮੈਨੂੰ ਕਹਿਣ ਲੱਗੇ ਜੀ ਸਾਡਾ ਸਾਥ ਦਿਓ। ਮੈਂ ਕਿਹਾ ਅਸੀਂ ਤਾਂ ਤੁਹਾਡੇ ਨਾਲ ਹੈ। ਮੈਂ ਕਿਹਾ ਕੋਈ ਟੈਂਕੀ ਟੁੰਕੀ ਦੇ ਉੱਤੇ ਚੜ੍ਹ ਜਿਓ। ਮੈਨੂੰ ਕਹਿਣ ਲੱਗੇ ਕਿ ਤੁਹਾਡੇ ਟਾਈਮ ਤੇ ਅਸੀਂ ਟੈਂਕੀ ਤੇ ਚੜ੍ਹਦੇ ਸੀ, 5 ਮਿੰਟਾਂ 'ਚ ਤੁਸੀਂ ਥੱਲੇ ਤਾਰ ਲੈਂਦੇ ਸੀ, ਇਹਨੇ ਤਾਰਨਾ ਹੀ ਨਹੀਂ ਥੱਲੇ, ਅੱਜ ਉੱਤੇ ਹੀ ਟੰਗੇ ਰਵਾਂਗੇ, ਇਹ ਤਾਂ ਪਰਵਾਹ ਹੀ ਨਹੀਂ ਕਰਦਾ ਰਾਜਾ, ਇਹਨੂੰ ਕੋਈ ਫਿਕਰ ਨਹੀਂ, ਪਰਵਾਹ ਨਹੀਂ, ਕੁਛ ਨਹੀਂ, ਜਿਉਂ ਮਰੋ ਤੁਸੀਂ ਕੁਛ ਮਰਜ਼ੀ ਕਰੋ, ਇਹਨੂੰ ਕੋਈ ਫਿਕਰ ਨਹੀਂ। ਲੁੱਟ ਮਚਾਈ ਹੈ, ਲੁੱਟ ਮਚਾਈ ਹੈ ਕਾਂਗਰਸੀਆਂ ਨੇ।
ਇਸ ਮੌਕੇ ਬੋਲਦਿਆਂ ਪਰਮਿੰਦਰ ਸਿੰਘ ਢੀਂਡਸਾ ਨੇ ਆਮ ਆਦਮੀ ਪਾਰਟੀ ਨੂੰ ਆਪਣੇ ਸਿਧਾਂਤਾਂ ਤੋਂ ਫਿਰਨ ਵਾਲੀ ਪਾਰਟੀ ਦੱਸਿਆ, ਜੋ ਕਿ ਕਾਂਗਰਸ ਨਾਲ ਗੱਠਜੋੜ ਕਰਨ ਲਈ ਪੱਬਾਂ ਭਾਰ ਹੋਈ ਫਿਰਦੀ ਹੈ। Azad Tv News ਦੇ ਲਈ ਮਲੇਰਕੋਟਲਾ ਤੋਂ ਮੁਹੰਮਦ ਕਾਜ਼ਮ ਦੇ ਨਾਲ ਸ਼ਾਹਿਦ ਜ਼ੁਬੈਰੀ ਦੀ ਰਿਪੋਰਟ।
ਆ ਪ੍ਰੈਸ ਵਾਲਿਆਂ ਨੂੰ ਬੇਨਤੀ ਹੈ ਜੀ ਕਿ ਤੁਸੀਂ ਫੋਟੋ ਖਿੱਚ ਕੇ ਇੱਕ ਵਾਰ ਫੋਟੋ ਖਿੱਚ ਕੇ ਸਾਈਡ ਤੇ ਆ ਜਾਓ ਇੱਧਰਲੇ ਪਾਸੇ। ਸਾਈਡ ਤੇ, ਸਾਈਡ ਤੇ, ਇੱਧਰ ਆ ਜਾਓ, ਸਾਈਡ ਤੇ ਜੀ, ਸਾਈਡ ਤੇ, ਸਾਈਡ ਤੇ ਫੋਟੋ ਇੱਕ ਵਾਰ ਖਿੱਚ ਲਓ ਸਾਰੇ ਆ ਜਾਓ, ਆਰਾਮ ਨਾਲ ਬਹਿ ਜਾਓ। Thank you, thank you. Stage ਤੇ ਵਿਰਾਜਮਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਭਾਈ ਗੋਬਿੰਦ ਸਿੰਘ ਲੌਂਗੋਵਾਲ ਜੀ, ਮੇਰੇ ਛੋਟੇ ਵੀਰ ਪਰਮਿੰਦਰ ਢੀਂਡਸਾ ਜੀ, ਤੁਹਾਡੇ ਇਲਾਕੇ ਦੇ ਬਹੁਤ ਹੀ ਕਾਬਿਲ, ਮਿਹਨਤੀ, ਦਾਨੀ, ਹਿੰਮਤੀ ਸੇਵਕ ਮੁਹੰਮਦ ਅਵੈਸ ਜੀ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਮਲੇਰਕੋਟਲਾ ਹਲਕੇ ਦੇ ਕੋਨੇ-ਕੋਨੇ ਤੋਂ ਆਏ ਪਾਰਟੀ ਦੇ ਵਰਕਰ ਸਾਹਿਬਾਨ, ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਲਾਮ ਵਾਲੇਕਮ। ਇਲੈਕਸ਼ਨ ਦਾ ਮਤਲਬ ਹੈ ਕਿ ਆਪਾਂ ਉਮੀਦਵਾਰ ਚੁਣੀਏ, ਪਾਰਟੀਆਂ ਚੁਣੀਏ, ਸਰਕਾਰ ਬਣਾਈਏ ਜਿਹੜੀ ਆਪਣੀ ਦੁੱਖ ਦਰਦ ਦੂਰ ਕਰੇ। ਇਲੈਕਸ਼ਨ ਦਾ ਮਤਲਬ ਨਹੀਂ ਕਿ ਬਗੈਰ ਸੋਚੇ ਸਮਝੇ ਆਪਾਂ ਵੋਟਾਂ ਪਾ ਦਈਏ ਤੇ ਬਾਅਦ 'ਚ ਜੇ ਉਮੀਦਵਾਰ ਚੰਗਾ ਨਾ ਹੋਏ, ਜੇ ਸਰਕਾਰ ਚੰਗੀ ਨਾ ਹੋਏ, ਫਿਰ ਪਛਤਾਈਏ।